ਅੱਜ ਆਪਾਂ ਗੱਲ ਕਰਦੇ ਸ਼ੀਲੂ ਬਾਹੂ ਅਕਬਰ ਵਾਲਾ ਕੱਲ ਲੈ ਗਿਆ ਕਹਿੰਦੇ ਬੁਲਟ, ਨਾਲ ਕਹਿੰਦੇ ਕੌਣ ਬੈਸਟ ਨਿਕਲਿਆ ਰੇਡਰ, ਕਹਿੰਦੇ ਅੰਬਾ ਸੁਰ ਸਿੰਘ ਵਾਲਾ ਨਿਕਲਿਆ ਕਹਿੰਦੇ। ਨਾਲੇ ਸ਼ੀਲੂ ਨੇ ਸੈਮੀਫਾਈਨਲ ਦੇ ਵਿੱਚ ਵੀ ਇੱਕ ਮੋਟਰਸਾਈਕਲ ਜਿੱਤਿਆ, ਅੰਬਾ ਸੁਰ ਸਿੰਘ ਵਾਲੇ ਨੇ ਵੀ ਜਿੱਤਿਆ। ਨਾਲੇ ਕਹਿੰਦੇ ਹੋਰ ਕੁਆਟਰ ਦੇ ਵਿੱਚ ਵੀ ਇੱਕੀ ਇੱਕੀ ਹਜ਼ਾਰ ਸੀਗਾ ਤੇ ਨਾਲੇ ਦੀਪ ਦਬੁਰਜੀ ਵੀ ਬੁਲਟ ਲੈ ਗਿਆ ਮਿੱਤਰੋ, ਹਨਾ। ਤੁਸੀਂ ਦੇਖਿਆ ਹੋਣਾ ਕਿ ਸੱਤ ਕੌਡੀਆਂ ਦੇ ਬੱਲ ਬੱਲ ਕਪੂਰਥਲਾ ਭਰਾਵਾਂ ਵੱਲੋਂ ਕਿਹਾ ਗਿਆ ਸੀ ਕਿ ਸੱਤ ਕੌਡੀਆਂ ਜੇ ਪਾਊਗਾ ਤੇ ਦੋ ਜੱਫੇ ਖਾਊਗਾ ਤਾਂ ਨਹੀਂ ਮਿਲਣਾ। ਉਹਨੇ ਦੋ ਜੱਫੇ ਨਹੀਂ ਖਾਏ, ਇੱਕੇ ਜੱਫਾ ਲੱਗਿਆ ਸੀ। ਸੱਤ ਕੌਡੀਆਂ ਚੋਂ ਛੇ ਨੰਬਰ ਹਾਸਲ ਕੀਤੇ ਸੀ ਮੁੰਡੇ ਨੇ, ਕਹਿੰਦੇ ਜਿੱਤ ਗਿਆ ਸੀ ਬੁਲਟ ਮੇਰੇ ਮਿੱਤਰੋ, ਹਨਾ। ਇੰਜੋਏ ਕਰੋ ਮਿੱਤਰੋ ਅੰਬਾ ਸੁਰ ਸਿੰਘ ਦੀਆਂ ਰੇਡਸ ਤੇ ਨਾਲੇ ਕਹਿੰਦੇ ਸ਼ੀਲੂ ਬਾਹੂ ਅਕਬਰ ਦੇ ਜੱਫੇ।
ਵਾਸਤੇ ਵਧਾ ਹੋਇਆ ਕਬੱਡੀ ਖਿਡਾਰੀ ਸੁਖਮਨ ਬਿਆਸ ਦੀ ਪਈ ਹੋਈ ਕਬੱਡੀ ਦੇ ਦੋ ਵੀਰ ਕੰਨੀਆਂ ਦੇ ਉੱਪਰ ਨੇ, ਮਨੀਸ਼ ਤੇ ਸ਼ੀਲੂ, ਨਾਲ ਅਮਨ ਹੈ, ਨਾਲ ਗੁਰਵਿੰਦਰ ਹੈ ਕਾਂਗੇ ਵਾਲਾ। ਆ ਸਿੱਖ ਸਰਦਾਰ ਕਬੱਡੀ ਖਿਡਾਰੀ, ਪਈ ਹੋਈ ਰੇਡ ਐਨ ਵੱਖਰੇ ਜਿਹੇ ਅੰਦਾਜ਼ ਦੇ ਨਾਲ ਸ਼ੀਲੂ, ਸ਼ੀਲੂ, ਆ ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ। ਮੈਂ ਗੁੜਤੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾ ਖੌਫ ਏਦਾਂ ਜਿਵੇਂ ਦੁਨੀਆ
ਦੁਨੀਆ ਡਰੇ ਕਰੋਨੇ ਤੋਂ, ਜਿਵੇਂ ਦੁਨੀਆ ਡਰੇ ਕਰੋਨੇ ਤੋਂ ਜੀ। ਤੇ ਨਾਲ ਵਿਕਰਮ ਧਾਲੀਵਾਲ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਪੰਜ ਪੰਜ ਹਜ਼ਾਰ ਦਾ ਹਰ ਇੱਕ ਜੱਫਾ ਗੁਰਿੰਦਰ ਸਿੱਧੂ, ਤਲਵਿੰਦਰ ਸਿੱਧੂ ਤੇ ਜੱਸੀ ਸ਼ੇਰਗਿੱਲ ਤੇ ਨਿਹਾਲ ਸਿੰਘ ਵੱਲੋਂ ਮੇਰੇ ਵੀਰੋ ਦਿੱਤਾ ਜਾਣਾ ਹੈ। ਦੋਨੋਂ ਪਾਸਿਆਂ ਤੋਂ ਜਿੰਨੇ ਜੱਫੇ ਲੱਗਣਗੇ, ਪੰਜ ਪੰਜ ਹਜ਼ਾਰ ਰੁਪਇਆ ਇਹਨਾਂ ਵੱਲੋਂ ਦਿੱਤਾ ਜਾਣਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਸਤਿਕਾਰਯੋਗ ਵੀਰਾਂ ਦਾ। ਸਰਦਾਰ ਨਰਿੰਦਰ ਸਿੰਘ ਜੀ ਖੁਸਰੋਪੁਰ ਸਾਹਿਬ, ਸਤਿਕਾਰਯੋਗ ਅੰਕਲ ਜੀ ਨੇ ਸੱਦਾ ਦੇ ਰਿਹਾ ਹੈ। ਕਾਲਾ ਸੋਮਲ ਸੁਹਾਣੇ ਦੇ ਕਬੱਡੀ ਕੱਪ ਦਾ ਮੇਰੇ ਵੀਰੋ ਸੱਦਾ ਦੇ ਰਿਹਾ ਹੈ, ਜਿੱਥੇ ਟਰੈਕਟਰ ਦਿੱਤੇ ਜਾਣਗੇ ਚਾਲੀ ਹੁਣ
ਕੋ ਤੇ ਜਿੰਦਾਬਾਦ ਯਾਰੀਆਂ ਵਾਲੇ ਦਾ ਵੱਡਾ ਨਾਮ ਹੈ।
ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅੰਗਰੇਜ਼ ਸਿੰਘ ਜੀ ਧਾਲੀਵਾਲ, ਲਖਵੀਰ ਸਿੰਧੂ ਜੀ ਬਲਸੀਆਂ ਵਾਲੇ, ਸੁਖ ਮਨਸੂਰਵਾਲ, ਸਾਬੀ ਥਿੰਦ ਮੈਨੇ ਧਾਲੀਵਾਲ ਦਾ, ਦਿਲ ਧਾਲੀਵਾਲ ਦਾ, ਸਾ ਗੁਰਦੇਵ ਸਿੰਘ ਜੀ ਧਾਲੀਵਾਲ ਤੇ ਉਹਨਾਂ ਦੇ ਸਮੁੱਚੇ ਪਰਿਵਾਰ ਦਾ, ਸ਼ੀਰੇ ਦਾ ਹਰ ਵਿਸ਼ੇਸ਼ ਧੰਨਵਾਦ ਕਰਦੇ ਹਾਂ ਗੋਪੀ ਉਹਨਾਂ ਦਾ। ਆ ਮੈਦਾਨ ਦੇ ਵਿੱਚ ਬੱਲੇ ਬੱਲੇ, ਬੁਲਟ ਤੋਂ ਸ਼ੀਲੂ, ਬੁਲਟ ਤੋਂ ਸ਼ੀਲੂ, ਕਬੱਡੀ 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 ਕਬੱਡੀ
ਕਬੱਡੀ ਕਬੱਡੀ ਕਬੱਡੀ ਕਬੱਡੀ ਹੋ ਗਈ ਕਪੂਰਥਲੇ ਦੇ ਵਿੱਚ।
ਕਬੱਡੀ।
ਗੋਪੀ ਦੁੱਗਾ।
ਜੇ ਚੈਨਲ ਤੇ ਨਵੇਂ ਆਏ ਹੋ ਜੀ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਇਹੋ ਜਿਹੀਆਂ ਵੀਡੀਓ ਪਾਉਂਦੇ ਰਹਿੰਦੇ ਆ, ਹਨਾ ਜੀ, ਤੇ ਪਾਉਂਦੇ ਰਹਾਂਗੇ ਮਿੱਤਰੋ।